ਕੌਮ ਦਾ ਦਰਦ ਹੈ ਜਾਂ ਆਪਣੇ ਅੰਦਰ ਦਾ ਦਰਦ ਹੈ, ਉਹ ਇੱਕ ਇੱਕ ਕਰਕੇ ਸੰਗਤਾਂ ਦੇ ਸਾਹਮਣੇ ਰੱਖਿਆ ਹੈ। ਜਿਹੜੀਆਂ ਇਹ ਲੰਮੇ ਸਮੇਂ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਉਹਦੇ ਕਾਰਨ ਕਰਕੇ ਹੀ ਭਾਈ ਗੁਰਜੀਤ ਸਿੰਘ ਅੱਜ ਟਾਵਰ ਤੇ ਚੜ੍ਹੇ ਨੂੰ ਪੰਜਾਹ ਦਿਨਾਂ ਦੇ ਲਗਭਗ ਹੋ ਚੁੱਕੇ ਨੇ ਪਿਛਲੇ ਮਹੀਨੇ ਦੀ ਬਾਰਾਂ ਤਰੀਕ ਦੇ ਚੜ੍ਹੇ ਨੇ।
ਜੀ।
ਇੱਧਰ ਆ ਜਾਓ ਬਾਬਾ ਜੀ। ਤੇ ਗੱਲ ਇਸ ਤਰ੍ਹਾਂ ਵੀ ਇਹਦਾ ਜਿਹੜਾ ਮੇਨ ਹੱਲ ਏ, ਜੇ ਆਪਾਂ ਕੈਮਰੇ ਲਵਾ ਦਾਂਗੇ, ਕੈਮਰਾ ਕੁਝ ਬੰਦੇ ਦੀ ਪਛਾਣ ਕਰ ਸਕਦਾ, ਜੇ ਕੋਈ ਮੂੰਹ ਬੰਨ੍ਹ ਕੇ ਆਏਗਾ ਲਾਮ ਦਾ ਕੈਮਰਾ ਤੇ ਇੱਥੋਂ ਉਹਦੀ ਪਛਾਣ ਵੀ ਨਹੀਂ ਕਰ ਸਕਦਾ। ਜੇ ਹੁਣ ਅਫਸਰਾਂ ਦੀਆਂ ਗੱਡੀਆਂ ਤੇ, ਵੱਡੇ ਵੱਡੇ ਮੰਤਰੀਆਂ ਦੀਆਂ ਗੱਡੀਆਂ ਤੇ ਕੈਮਰਿਆਂ ਨਾਲ ਕੰਮ ਚੱਲਦਾ ਹੁੰਦਾ ਤੇ ਜ਼ੈਡ ਸਿਕਿਉਰਿਟੀ ਲਾਉਣ ਦੀ ਕੋਈ ਲੋੜ ਨਹੀਂ ਸੀ ਬਾਬਿਆਂ ਨੂੰ। ਜੇ ਨੱਬੇ ਘਰ ਨੇ ਪਿੰਡ 'ਚ ਤੇ ਤਿੰਨ ਮਹੀਨਿਆਂ ਬਾਅਦ ਵਾਰੀ ਆਉਂਦੀ, ਇੱਕ ਪਰਿਵਾਰ ਪਹਿਰਾ ਦੇਵੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਸੇਵਾ ਸੰਭਾਲੇ ਉਹ ਵਧੀਆ ਢੰਗ ਨਾਲ ਹੋ ਸਕਦੀ ਹੈ। ਜੇ ਇੱਕ ਪਰਿਵਾਰ ਨਹੀਂ ਪਹਿਰਾ ਦੇ ਸਕਦਾ ਤੇ ਸਾਡੇ ਕੋਲ ਬੜੇ ਨਿਹੰਗ ਸਿੰਘ ਨੇ ਵਿਚਾਰੇ ਬੇਰੁਜ਼ਗਾਰ ਨੇ, ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਈਆ ਮਹੀਨਾ ਦਿੱਤਾ ਜਾਏ ਦਿਨ ਰਾਤ ਦਾ, ਤੇ ਉਹ ਵੀ ਪਹਿਰਾ ਦੇਣ ਨੂੰ ਤਿਆਰ ਨੇ, ਹੱਥ 'ਚ ਬਰਛਾ ਲੈ ਕੇ, ਸ੍ਰੀ ਸਾਹਿਬ ਲੈ ਕੇ, ਖੰਡਾ ਲੈ ਕੇ। ਜੇ ਇੱਕ ਚਿੜੀ ਵੀ ਫੜਕ ਜੇ ਗੁਰੂ ਘਰ 'ਚ ਤੇ ਅਸੀਂ ਦੇਣਦਾਰ ਆ। ਤੁਸੀਂ ਇਹ ਸੇਵਾ ਸੰਭਾਲ ਨਿਹੰਗ ਸਿੰਘਾਂ ਨੂੰ ਦਿਓ, ਵਧੀਆ ਉਹਨਾਂ ਦੇ ਬੱਚਿਆਂ ਦਾ ਰੁਜ਼ਗਾਰ ਵਧੀਆ ਚੱਲ ਸਕੇ ਉਹਨਾਂ ਦਾ ਵਿਚਾਰਾ, ਉਹ ਵੀ ਵਿਚਾਰੇ ਵਿਹਲੇ ਜੇ ਤੁਰੇ ਫਿਰਦੇ ਨੇ। ਤੇ ਦੂਜੀ ਬੇਨਤੀ ਮੇਰੀ ਇਹ ਵੇ ਸੰਗਤਾਂ ਨੂੰ ਵੀ ਘਰਾਂ ਦੇ ਵਿੱਚੋਂ ਬਹਿ ਕੇ ਸਾਨੂੰ ਤੁਸੀਂ ਮੋੜਾਂ ਤੇ ਗੱਲਾਂ ਕਰਦੇ ਹੋ ਉਲਟ, ਜਦੋਂ ਅਸੀਂ ਉਹਨਾਂ ਦੇ ਕੋਲ ਲੰਘਦੇ ਆ, ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕਰਨੇ ਆ ਤਾਂ ਆਂਦੇ ਨੇ ਇਹ ਕੋਈ ਕੰਮ ਨਹੀਂ ਸਿੱਖਾਂ ਦਾ, ਫਲਾਣਾ ਢਿੰਗੜਾ। ਸਿਰਫ ਮੋੜਾਂ ਤੇ ਬਹਿ ਕੇ ਗੱਲਾਂ ਨਾ ਕਰੋ। ਬੇਨਤੀ ਹੈ ਵੀ ਭਾਈ ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹੋ, ਜਦੋਂ ਤੁਹਾਡੇ ਬੱਚੇ ਬਾਹਰ ਜਾਂਦੇ ਨੇ, ਤੁਹਾਡੇ ਘਰ ਬੱਚਾ ਜਨਮ ਲੈਂਦਾ ਹੈ, ਇਸੇ ਗੁਰੂ ਗ੍ਰੰਥ ਸਾਹਿਬ ਅੱਗੇ ਰੁਮਾਲੇ ਤੇ ਦੇਗਾਂ ਚੜਾਉਂਦੇ ਹੋ। ਅੱਜ ਭੀੜ ਪਈ ਏ ਕੌਮ ਦੇ ਉੱਤੇ ਤੇ ਸਾਥ ਦਿਓ। ਤੀਜੀ ਬੇਨਤੀ ਏ ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੂੰ, ਜਿਹੜੇ ਧਰਮ ਦੇ ਨਾਂ ਤੇ ਪਿੰਡਾਂ 'ਚੋਂ ਟਰੱਕਾਂ ਦੇ ਟਰੱਕ, ਪਤਾ ਨਹੀਂ ਕਰੋੜਾਂ ਅਰਬਾਂ ਰੁਪਈਆਂ ਦਾ ਅਨਾਜ ਇਕੱਠਾ ਕਰਕੇ ਤੇ ਡੇਰਿਆਂ 'ਚ ਵੜ ਗਏ ਨੇ। ਨਾ ਕਿਸੇ ਬਾਬੇ ਨੇ ਇੱਥੇ ਆਣ ਕੇ ਕੋਈ ਲੰਗਰ ਲਾਇਆ ਹੈ ਤੇ ਨਾ ਕੋਈ ਸੇਵਾ। ਹੁਣ ਬਰਸੀਆਂ ਸ਼ੁਰੂ ਹੋ ਜਾਣੀਆਂ ਨੇ ਫਰਵਰੀ 'ਚ, ਇਹਨਾਂ ਨੇ ਟਰੱਕ ਭੇਜਣੇ ਨੇ ਪਿੰਡਾਂ 'ਚ, ਲੋਕਾਂ ਨੂੰ ਬਹਾ ਬਹਾ ਕੇ ਬਦਾਨੇ ਖਵਾਣੇ ਨੇ ਤੇ ਮਠਿਆਈਆਂ ਖਵਾਣੀਆਂ ਨੇ, ਵੰਨ ਸਵੰਨੀਆਂ ਸਬਜ਼ੀਆਂ ਬਣਾ ਬਣਾ ਖਵਾਣੀਆਂ ਨੇ ਵੀ ਸਾਡੇ ਡੇਰਿਆਂ 'ਚ ਆਓ। ਸਿਰਫ ਇਹ ਡੇਰਿਆਂ ਨਾਲ ਜੋੜਦੇ ਨੇ ਪਏ, ਕੌਮ ਦਾ ਇਹਨਾਂ ਦੇ ਅੰਦਰ ਕੋਈ ਦਰਦ ਨਹੀਂ, ਚਾਹੇ ਉਹ ਕੁੜਤੀਆਂ 'ਚ ਨੇ, ਚਾਹੇ ਉਹ ਚੋਲਿਆਂ 'ਚ ਨੇ, ਚਾਹੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਨੇ ਬੁੱਢੇ ਦਲ ਦੇ, ਚਾਹੇ ਵੱਡੇ ਜਿੰਨੇ ਵੀ ਜਥੇਦਾਰ ਨੇ, ਕੌਮ ਦੇ ਜਥੇਦਾਰ ਨੇ, ਸਿੰਘ ਸਾਹਿਬ ਨੇ, ਇਹ ਉਹਨਾਂ ਦਾ ਫਰਜ਼ ਬਣਦਾ ਹੈ ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਬਹੁਤ ਜ਼ਿਆਦਾ ਦਮ ਹੈ, ਜੇ ਉਹ ਉੱਥੋਂ ਬਹਿ ਕੇ ਸਪੀਚ ਕਰਨ, ਕੌਮ ਨੂੰ ਸੰਬੋਧਨ ਹੋਣ, ਤੇ ਇਹ ਇਕੱਠ ਅੱਜ ਨੂੰ ਗਰਾਊਂਡ ਕਿੰਨੇ ਦਿਨ ਦਾ ਭਰ ਜਾਣਾ ਸੀ ਤੇ ਭਾਈ ਗੁਰਜੀਤ ਸਿੰਘ ਨੇ ਥੱਲੇ ਉਤਰ ਆਉਣਾ ਸੀ ਤੇ ਇਹ ਮਸਲਾ ਹੱਲ ਹੋ ਜਾਣਾ ਸੀ।
ਜੀ,
ਅੱਜ ਵੀ ਭਾਈ ਮਹਿੰਦਰ ਸਿੰਘ, ਸਰਦਾਰ ਸਿਮਰ ਸਿੰਘ ਮਾਨ ਦੇ ਜਿਹੜੇ ਵੱਡੇ ਕੌਮੀ ਬੁਲਾਰੇ ਨੇ, ਉਹ ਵੱਡਾ ਇੱਕ ਇਕੱਠ ਲੈ ਕੇ ਪਹੁੰਚੇ ਨੇ।
ਤੇ ਆਏ ਨੇ, ਲੇਟ ਆਏ ਨੇ, ਮਨ 'ਚ ਸ਼ਿਕਵਾ ਵੀ ਏ ਤੇ ਇਹ ਫਿਰ ਵੀ ਜੀ ਆਇਆਂ ਨੇ ਆ ਵੀ ਦੇਰ ਆਏ ਦਰੁਸਤ ਆਏ ਉਹਨਾਂ ਤੇ ਸ਼ਿਕਵਾ ਵੀ ਏ ਮਨ 'ਚ ਵੀ ਪਹਿਲਾਂ ਆਉਣਾ ਸੀ।
ਜੀ।
ਤੇ ਹੋਰ ਵੀ ਸੰਗਤਾਂ ਨੂੰ ਬੜੀ ਬੇਨਤੀ ਹੈ ਮੇਰੀ, ਇਲਾਕੇ ਦਿਆਂ ਨੂੰ, ਸਾਰਿਆਂ ਵੀਰਾਂ ਨੂੰ, ਗੁਰਸਿੱਖਾਂ ਨੂੰ, ਉਹ ਨੇਰ ਦੀ ਗੱਲ ਏ, ਪੈਲਸਾਂ 'ਚ ਭੀੜਾਂ ਲੱਗੀਆਂ ਨੇ, ਨਾਲੇ ਲੱਖਾਂ ਰੁਪਈਆ ਉਹਨਾਂ ਕੰਜਰਾਂ ਦੇ ਉੱਤੋਂ ਵਾਰਨ ਡਏ ਨੇ, ਨਾਲੇ ਸਾਡੀਆਂ ਧੀਆਂ ਭੈਣਾਂ ਨਾਲ ਹੱਥ ਕਰ ਕਰਕੇ ਉਹ ਗਾਉਂਦੇ ਨੇ ਪਏ, ਲੱਚਰ ਗਾਉਣ ਡਏ ਨੇ, ਲੱਚਰ ਨਾਚ ਹੋਣ ਡਏ ਨੇ, ਪੈਲਸਾਂ 'ਚ ਭੀੜ ਲੱਗੀ ਏ, ਗੱਡੀਆਂ 'ਚ ਬਹਾ ਕੇ ਸਾਰੇ ਪਰਿਵਾਰਾਂ ਨੂੰ ਉੱਥੇ ਪਹੁੰਚਣ ਡਏ ਨੇ। ਵਿਆਹ ਤੇ ਸਾਦੇ ਵੀ ਗੁਰੂ ਘਰਾਂ 'ਚ ਵੀ ਹੋ ਸਕਦੇ ਨੇ, ਪਰ ਕਾਰਨ ਕੀ ਏ? ਮੈਨੂੰ ਇੱਥੋਂ ਤੱਕ ਪਤਾ ਲੱਗਦਾ ਪਿਆ ਵੀ ਜਿਵੇਂ ਇਸ ਪੰਜਾਬ ਦੇ ਵਿੱਚ ਨਾ ਇਹ ਮਹਾਰਾਜ ਦਸਵੇਂ ਪਾਤਸ਼ਾਹ ਤੋਂ ਬੇਮੁਖ ਹੋ ਗਿਆ ਪੰਜਾਬ, ਤੇ ਇਹਨਾਂ ਦੀ ਬਾਂਹ ਵੀ ਛੱਡਤੀ ਹੈ ਗੁਰੂ ਗੋਬਿੰਦ ਸਿੰਘ ਨੇ। ਆਪਣੀ ਬੱਚੀ ਬੱਚਿਆਂ ਦੇ ਵਿਆਹ ਦੇ ਵਿੱਚ ਉੱਜੜਨ ਡਏ ਨੇ, ਨੰਗੇ ਨਚਾਰ ਕਰਾਉਣ ਡਏ ਨੇ, ਸ਼ਰਾਬਾਂ ਦੇ ਦੌਰ ਚੱਲਦੇ ਨੇ ਪਏ ਲੱਖ ਦੀ ਲਾਹਨਤ ਇਹਨਾਂ ਨੂੰ ਸਿੱਖ ਕਹਾਉਣ ਦੀ।
ਜੀ।
ਮਾਣ ਤੇ ਮੈਨੂੰ ਬਾਜਾਂ ਵਾਲੇ ਤੇ ਆਨਾ, ਮੈਂ ਆਪਣੀ ਜ਼ਿੰਦਗੀ 'ਚ ਕਦੀ ਪੈਲਸ ਨਹੀਂ ਗਿਆ। ਆਪਣੇ ਬੱਚਿਆਂ ਦੇ ਵਿਆਹ ਬੱਚਿਆਂ ਦੇ ਵਿਆਹ ਮਹਾਰਾਜ ਨੇ ਦੋ ਭੁਝੰਗੀ ਇੱਕ ਭੁਜੰਗਣ ਬਾਈ ਗੁਰੂ ਘਰ 'ਚ ਕੀਤੇ ਨੇ, ਸਾਦੇ ਵਿਆਹ ਕੀਤੇ ਨੇ। ਜੇ ਕੋਈ ਮੈਨੂੰ ਕਿਸੇ ਪੈਲਸ 'ਚ ਸਬੂਤ ਕਰਦੇ ਫੋਟੋ 'ਚ, ਉਹਨੂੰ ਪੰਜ ਲੱਖ ਰੁਪਇਆ ਇਨਾਮ ਦਿਆਂਗਾ। ਮੈਂ ਨਹੀਂ ਵੀ ਅਸੀਂ ਅੱਜ ਇੱਥੇ ਆਨੇ ਆ ਫਿਰ ਕੱਲ ਨੂੰ ਪੈਲਸਾਂ 'ਚ ਤੁਰ ਪਾਂਗੇ। ਨੱਬੇ ਤੋਂ ਲੈ ਕੇ ਕੋਈ ਸਬੂਤ ਕਰਦੇ, ਪੰਜ ਲੱਖ ਰੁਪਇਆ ਇਨਾਮ ਦਿਆਂਗੇ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਂ ਮਹਾਰਾਜ ਦੇ ਭਰੋਸੇ ਆਨਾ ਵੀ ਅਸੀਂ ਬਾਈਕਾਟ ਕੀਤਾ ਹੈ ਲੱਚਰਪੁਣੇ ਦਾ ਤੇ ਵਿਰੋਧ ਕਰਨੇ ਆ। ਪਰ ਤੁਹਾਨੂੰ ਮਹਾਰਾਜ ਨੇ ਬੱਚੀਆਂ ਬੱਚੇ ਬਖਸ਼ੇ ਨੇ, ਗੁਰੂ ਦੀ ਮਰਯਾਦਾ ਨਾਲ ਜੁੜੋ। ਬੇਮੁਖ ਹੋਏ ਰਾਮ ਤੇ ਲੱਗਣ ਜਨਮ, ਬੇਮੁਖ ਹੋ ਕੇ ਆਪਣਾ ਜਨਮ ਐਵੇਂ ਨਾ ਖਰਾਬ ਕਰੋ। ਤੁਸੀਂ ਆਂਹਦੇ ਹੋ ਵੀ ਜਿਹੜਾ ਛੇਵਾਂ ਦਰਿਆ ਹੈ ਨਸ਼ਿਆਂ ਦਾ ਚੱਲ ਗਿਆ ਹੈ। ਮੈਂ ਨਾ ਸੱਤਵਾਂ ਅੱਠਵਾਂ ਨਾਵਾਂ ਵੀ ਚੱਲਣਾ ਹੈ। ਕਾਰਨ ਕੀ ਹੈ? ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਨਾਲੋਂ ਪੰਜਾਬੀਓ ਟੁੱਟ ਗਏ ਹੋ, ਤੁਸੀਂ ਟੁੱਟੇ ਹੋ, ਬੇਮੁਖ ਹੋਏ ਹੋ। ਇਸ ਕਰਕੇ ਜਿਹੜੇ ਤੁਹਾਡੇ ਬੱਚੀਆਂ ਬੱਚੇ ਨੇ ਉਹ ਕਿਰਾਏ ਪੈ ਗਏ ਨੇ। ਜੇ ਆਕਾਸ਼ ਅੱਜ ਵੀ ਤੁਸੀਂ ਆਪਣੇ ਘਰਾਂ 'ਚ ਛੋਟੇ ਬੱਚਿਆਂ ਨੂੰ ਅੰਮ੍ਰਿਤ ਛਕਾਓ, ਉਹਨਾਂ ਨੂੰ ਗੁਰਬਾਣੀ ਦੀ ਸੋਧ ਸੰਥਿਆ ਕਰਾਓ, ਗੱਤਕਾ ਸਿਖਾਓ, ਇਤਿਹਾਸ ਨਾਲ ਜੋੜੋ। ਅੱਜ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਾਜਾਂ ਮਾਰਦਾ ਪਿਆ, ਤੁਹਾਡੀ ਬਾਂਹ ਫੜੇਗਾ ਤੇ ਉਜਾੜਾ ਪੰਜਾਬ ਦਾ ਬਚ ਸਕਦਾ ਹੈ। ਕੋਈ ਹੋਰ ਵੀ ਮੁੱਖ ਮੰਤਰੀ ਕਿਸੇ ਤੇ ਤੁਸੀਂ ਹੱਥ ਧਰ ਦੋ ਨਾ ਵੀ ਇਹਨੂੰ ਅੱਗੋਂ ਮੁੱਖ ਮੰਤਰੀ ਬਣਾਉਣਾ ਵੀ ਇਹ ਪੰਜਾਬ ਦੇ ਵਿੱਚ ਨਸ਼ਾ ਬੰਦ ਕਰੇਗਾ ਜਾਂ ਕ੍ਰਾਈਮ ਨੂੰ ਬੰਦ ਕਰੇਗਾ, ਕਿਸੇ ਨੇ ਨਹੀਂ ਕਰਨਾ। ਜਿੰਨਾ ਚਿਰ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਨਾਲ ਨਹੀਂ ਜੁੜਦੇ, ਬਾਣੀ ਬਾਣੇ ਦੇ ਧਾਰਨੀ ਨਹੀਂ ਹੁੰਦੇ ਆਪਣੇ ਘਰਾਂ 'ਚ। ਠੀਕ ਹੈ, ਮੈਨੂੰ ਪਤਾ ਹੈ ਅੱਜ ਸਿੱਖਾਂ ਨੂੰ ਕੋਈ ਲਾਇਸੈਂਸ ਹਥਿਆਰ ਦਾ ਨਹੀਂ ਕਿਸੇ ਸਰਕਾਰ ਨੇ ਬਣਾ ਕੇ ਦੇਣਾ। ਤੁਸੀਂ ਆਪਣੇ ਘਰਾਂ 'ਚ ਸੋਹਣੇ ਬਰਛੇ ਰੱਖੋ, ਸ੍ਰੀ ਸਾਹਿਬਾਂ ਰੱਖੋ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦਾ ਸਿਧਾਂਤ ਹੈ ਉਹਨੂੰ ਅਪਣਾਓ, ਆਪਣੇ ਤਿਆਰ ਰਵੋ। ਜੇ ਤੁਸੀਂ ਆਪਣੇ ਘਰਾਂ 'ਚ ਤਿਆਰ ਰਹੋਗੇ ਨਾ, ਤੇ ਹੁਣ ਆ ਹੁਣ ਇੱਕ ਕਈ ਦਿਨਾਂ ਦਾ ਇੱਕ ਨੌਜਵਾਨ ਰੋਂਦਾ ਪਿਆ, ਭਈਏ ਮੇਰੇ ਵਾਲ ਪੁੱਟ ਕੇ ਲੈ ਗਏ ਨੇ, ਮੇਰੀ ਪੱਗ ਵੀ ਲੈ ਗਏ ਨੇ। ਮੈਂ ਵਾਅਦਾ ਕਰਕੇ ਨਾ ਪੰਜਾਬੀਓ, ਤੁਹਾਡੇ ਨਾਲ ਇਹ ਹਾਲਾਤ ਹੋਣੇ ਨੇ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਬਾਣੀ ਬਾਣਾ ਨਾ ਧਾਰਿਆ। ਮਹਾਰਾਜ ਨੇ ਤੇ ਸਾਢੇ ਤਿੰਨ ਸੌ ਸਾਲ ਪਹਿਲਾਂ ਆਖਤਾ ਸੀ, ਬਿਨਾਂ ਸ਼ਸਤਰ ਕੇਸ ਭੇਡ ਸਮਾਨ ਜਾਨੋ। ਉਹ ਭੇਡਾਂ ਨੂੰ ਤਾਂ ਜਿੱਥੇ ਮਰਜ਼ੀ ਕੋਈ ਕੰਨ ਤੋਂ ਮਰੋੜ ਕੇ ਲੈ ਜੇ, ਜੇ ਕੋਈ ਸਿੰਘ ਹੁੰਦਾ ਤਿਆਰ ਬਰ ਤਿਆਰ, ਉਹਦਾ ਸਿਰ ਲਾਹ ਦਿੰਦਾ ਉਹਨਾਂ ਦਾ, ਆਪਣੀ ਪੱਗ ਨਹੀਂ ਸੀ ਲਾਹਣ ਦਿੰਦਾ, ਕੇਸ ਨਹੀਂ ਸੀ ਆਪਣੇ ਜਾਣ ਦਿੰਦਾ। ਤੇ ਜਿਵੇਂ ਪੰਜਾਬ ਦੇ ਵਿੱਚ ਸਟੇਟ ਭਈਆਂ ਦਾ, ਪ੍ਰਵਾਸੀਆਂ ਦਾ ਵਾਧਾ ਕਰਦਾ ਪਿਆ, ਇਹ ਤੁਹਾਡੇ 'ਚ ਘਰਾਂ 'ਚ ਵੜ ਕੇ ਇਹਨਾਂ ਨੇ ਹਮਲੇ ਕਰਨੇ ਨੇ। ਮੇਰੀ ਬੇਨਤੀ ਏ, ਮੈਂ ਇਹ ਨਹੀਂ ਆਂਦਾ ਵੀ ਕੋਈ ਨਜਾਇਜ਼ ਰੱਖੋ, ਜਾਇਜ਼ ਰੱਖੋ, ਨਾ, ਬਿਲਕੁਲ ਨਾ ਰੱਖੋ, ਤੁਸੀਂ ਅਸਲਾ ਨਾ ਰੱਖੋ, ਵਧੀਆ ਸ੍ਰੀ ਸਾਹਿਬ ਰੱਖੋ, ਘਰਾਂ 'ਚ ਚੱਕਰ ਰੱਖੋ, ਖੰਡੇ ਰੱਖੋ, ਤਿਆਰ ਬਰ ਤਿਆਰ ਹੋਵੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਨਾਲ ਜੁੜੋ, ਬਾਣੀ ਬਾਣੇ ਦੇ ਧਾਰਨੀ ਹੋਵੋ ਤੇ ਤੁਹਾਡੀ ਚੜ੍ਹਦੀ ਕਲਾ ਰਹੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਸੱਚਖੰਡ ਹਜ਼ੂਰ ਸਾਹਿਬ ਚੱਲੇ ਸਨ, ਅੰਗੀਠਾ ਤਿਆਰ ਹੋ ਗਿਆ ਸੀ, ਮਹਾਰਾਜ ਨੇ ਇੱਕੋ ਬਚਨ ਕੀਤਾ ਸੀ, ਸਿੰਘੋ ਮੇਰੀਆਂ ਤਿੰਨ ਗੱਲਾਂ ਯਾਦ ਰੱਖੋ, ਸ਼ਬਦ ਗੁਰੂ ਨੂੰ ਨਾ ਭੁੱਲਿਓ, ਇੱਕ ਅੰਮ੍ਰਿਤ ਛਕਿਓ ਖੰਡੇ ਬਾਟੇ ਦਾ ਤੇ ਸ਼ਸਤਰ ਧਾਰੀ ਹੋ ਕੇ ਰਹੋ, ਦੁਨੀਆ ਤੇ ਤੁਹਾਡਾ ਰਾਜ ਰਹੇਗਾ। ਜੇ ਤਿੰਨੇ ਗੱਲਾਂ ਛੱਡਤੀਆਂ ਨਾ ਤੇ ਗੁਲਾਮ ਹੋ ਜਾਓਗੇ। ਅੱਜ ਗੁਲਾਮਾਂ ਦੀ ਨਿਸ਼ਾਨੀ ਸਾਡੀ, ਕਦੀ ਮੋਹਾਲੀ ਬਹਿ ਕੇ ਖਤਾਨਾਂ ਦੇ ਵਿੱਚ ਜੰਗਲ 'ਚ ਬਹਿ ਕੇ ਹੱਕ ਮੰਗਦੇ ਆ, ਕਦੀ ਦਿੱਲੀ ਮੰਗਦੇ ਆ, ਕਦੀ ਖਨੌਰੀ ਸ਼ੰਭੂ ਆ ਵੀ ਹੱਕ ਮੰਗਣ ਡਏ ਨਾ ਸਾਨੂੰ ਸਾਬਲੇ। ਅਸੀਂ ਗੁਲਾਮ ਹੋ ਗਏ ਆ। ਕਿਉਂ? ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਤੋਂ, ਵਿਚਾਰ ਤੋਂ ਟੁੱਟ ਚੁੱਕੇ ਆ। ਮੇਰੀ ਇਹ ਬੇਨਤੀ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਆਪਣੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿਓ, ਸ਼ਸਤਰ ਵਿੱਦਿਆ ਦਿਓ, ਜਿਹੜਾ ਆਉਣ ਵਾਲਾ ਤੁਹਾਡਾ ਇੱਕ ਇੱਕ ਬੱਚਾ ਵੀ ਸਾਡੇ ਦੁਸ਼ਮਣ ਨੂੰ ਉਹਦੇ ਚੋਂ ਸਵਾ ਲੱਖ ਦਿਸੇ। ਮੇਰੀ ਇਹੀ ਬੇਨਤੀ ਹੈ ਦਾਸ ਭਾਈ ਸੁੱਖਾ ਸਿੰਘ ਖਾਲਸਾ ਘੱਗੇ ਤੋਂ। ਤੇ ਪੱਤਰਕਾਰ ਸਾਹਿਬ ਦਾ ਧੰਨਵਾਦ, ਆਈਆਂ ਸੰਗਤਾਂ ਦਾ ਬਹੁਤ। ਨਿਹੰਗ ਸਿੰਘ ਫੌਜਾਂ ਹੋਰ ਵੀ ਜਥੇਬੰਦੀਆਂ ਆਉਂਦੀਆਂ ਨੇ ਤੇ ਇੱਧਰ ਨਿਹੰਗ ਸਿੰਘਾਂ ਨੇ ਸਰਦਾਈਆਂ ਦੇ ਲੰਗਰ ਲਾਏ ਨੇ ਤੇ ਇੱਧਰ ਗੁਰੂ ਕਾ ਵੀ ਲੰਗਰ ਚੱਲ ਰਿਹਾ ਹੈ। ਜਿੰਨੀਆਂ ਵੀ ਮੇਰੀਆਂ ਭੈਣਾਂ ਮਾਤਾਵਾਂ ਮੋਰਚੇ 'ਚ ਪਹੁੰਚਦੀਆਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਅਕਾਲ ਪੁਰਖ ਦੇ ਚਰਨਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਇਹੀ ਅਰਦਾਸ ਕਰਨੇ ਆ ਵੀ ਇਹ ਮੋਰਚਾ ਸਫਲ ਹੋਵੇ ਤੇ ਕਾਨੂੰਨ ਜਲਦੀ ਤੋਂ ਜਲਦੀ ਬਣੇ ਤੇ ਸਾਡਾ ਭਰਾ ਜਿਹੜਾ ਅੱਜ ਪੰਜਾਹ ਦਿਨਾਂ ਤੋਂ ਅੜਤਾਲੀ ਦਿਨਾਂ ਤੋਂ ਉੱਤੇ ਬੈਠਾ ਹੈ ਠੰਡ ਦੇ ਵਿੱਚ, ਉਹ ਥੱਲੇ ਉਤਰੇ, ਆਪਣੇ ਪਰਿਵਾਰ ਚ ਆਵੇ ਤੇ ਮੋਰਚਾ ਸਫਲ ਹੋਵੇ ਤੇ ਮੋਰਚਾ ਅਸੀਂ ਜਿੱਤ ਕੇ ਇੱਥੋਂ ਜਾਈਏ। ਇਹ ਗੁਰੂ ਚਰਨਾਂ 'ਚ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।